ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਗੀਤਾ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਆਖਦੇ ਹਨ, ਇਹ ਸਾਰੇ ਮਨੁੱਖ ਈਸ਼ਵਰ ਦੀ ਸੰਤਾਨ, ਇਹ ਸਾਰੇ ਮੇਰੇ ਹੀ ਅੰਸ਼ ਹਨ। ਸੁਖ ਰਹਿਤ ਪਲ ਵਿੱਚ ਨਸ਼ਟ ਹੋਣ ਵਾਲਾ ਇਹ ਸਰੀਰ, ਇਹ ਜੋ ਸਰੀਰ ਹੈ, ਇਹ ਪਲ ਭਰ ਵਿੱਚ ਨਸ਼ਟ ਹੋਣ ਵਾਲਾ ਹੈ। ਇਹ ਦੁਰਲੱਭ ਹੈ, ਦੁਰਲੱਭ। ਇਸ ਨੂੰ ਦੁਰਲੱਭ ਕਿਉਂ ਆਖਿਆ ਗਿਆ ਹੈ? ਕਿਉਂਕਿ ਚੁਰਾਸੀ ਲੱਖ ਜੂਨਾਂ ਭੋਗ ਕੇ ਫਿਰ ਇਹ ਦੇਹ ਮਿਲਦੀ ਹੈ, ਇਹ ਮਨੁੱਖੀ ਸਰੀਰ ਫਿਰ ਮਿਲਦੀ ਹੈ। ਇਸ ਕਰਕੇ ਇਸ ਨੂੰ ਦੁਰਲੱਭ ਆਖਿਆ ਗਿਆ ਹੈ, ਕਿਉਂਕਿ ਮਨੁੱਖੀ ਸਰੀਰ ਵਿੱਚ ਹੀ ਜਿਹੜਾ ਇਨਸਾਨ ਹੈ ਉਹ ਪਰਮਾਤਮਾ ਦਾ ਨਾਮ ਜਪ ਸਕਦਾ ਹੈ, ਪਰਮਾਤਮਾ ਦਾ ਭਜਨ ਕਰ ਸਕਦਾ ਹੈ, ਸੇਵਾ ਕਰ ਸਕਦਾ ਹੈ, ਚੰਗੇ ਕਰਮ ਕਰ ਸਕਦਾ ਹੈ। ਇਸ ਕਰਕੇ ਇਸ ਦੇਹ ਨੂੰ ਦੁਰਲੱਭ ਦੇਹ ਆਖਿਆ ਗਿਆ ਹੈ। ਤੇ ਭਗਵਾਨ ਕ੍ਰਿਸ਼ਨ ਜੀ ਕਹਿੰਦੇ ਨੇ, ਇਸ ਆਪਣੀ ਮਨੁੱਖੀ ਦੇਹ ਨੂੰ ਤੂੰ ਜਾਇਆ ਨਾ ਜਾਣ ਦੇ, ਸੇਵਾ ਕਰ, ਭਜਨ ਬੰਦਗੀ ਕਰ, ਨਾਮ ਜਪ, ਕਿਉਂਕਿ ਤੈਨੂੰ ਇਹ ਜੋ ਦੁਰਲੱਭ ਦੇਹ ਹੈ ਚੁਰਾਸੀ ਲੱਖ ਜੂਨਾਂ ਭੋਗ ਕੇ ਫਿਰ ਮਿਲੀ ਹੈ। ਤੇ ਇਸ ਆਪਣੀ ਤੂੰ ਇਸ ਦੇਹ ਨੂੰ ਤੂੰ ਜਾਇਆ ਨਾ ਜਾਣ ਦੇ, ਪ੍ਰਮਾਤਮਾ ਦਾ ਸਿਮਰਨ ਕਰ, ਮੇਰਾ ਭਜਨ ਕਰ, ਮੇਰਾ ਨਾਮ ਜਪ। ਭਜਨ ਬੰਦਗੀ ਕਰਨ ਦਾ ਅਧਿਕਾਰ ਉਹਨਾਂ ਸਾਰੇ ਮਨੁੱਖਾਂ ਨੂੰ ਹੈ ਜੋ ਕਿ ਸਰੀਰਧਾਰੀ ਹਨ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਆਖਦੇ ਹਨ ਕਿ ਇਹ ਸਰੀਰ ਨੂੰ ਜਾਇਆ ਨਾ ਜਾਣ ਦਿਓ, ਕਿਉਂਕਿ ਇਹ ਜੋ ਸਰੀਰ ਹੈ ਇਹ ਚੁਰਾਸੀ ਲੱਖ ਜੂਨਾਂ ਭੋਗ ਕੇ ਫਿਰ ਮਿਲਦਾ ਹੈ। ਪਤਾ ਨਹੀਂ ਕਿੰਨੇ ਕਰੋੜ ਸਾਲ, ਅਰਬ ਸਾਲ ਬੀਤ ਜਾਂਦੇ ਹਨ, ਸਦੀਆਂ ਬੀਤ ਜਾਂਦੀਆਂ ਹਨ, ਫਿਰ ਕਿਤੇ ਇਹ ਮਨੁੱਖੀ ਜੋ ਜੀਵਨ ਹੈ ਇਹ ਮਿਲਦਾ ਹੈ। ਇਸ ਕਰਕੇ ਤੂੰ ਆਪਣਾ ਇਹ ਸਰੀਰ ਜਾਇਆ ਨਾ ਜਾਣ ਦੇ, ਪਰਮਾਤਮਾ ਦਾ ਸਿਮਰਨ ਕਰ, ਉਸ ਅਕਾਲ ਪੁਰਖ ਦਾ ਨਾਮ ਜਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।